ਤੇਰਾ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਦੋ ਮਗਰ ਆ ਗਈਆਂ ਬੱਚੀਆਂ ਟੌਪ ਬਰੀਡ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਸਿੰਘ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਠਾਕ ਹੈ, ਕਿਰਪਾ ਗੁਰੂ ਰਾਮਦਾਸ ਮਹਾਰਾਜ, ਚੜ੍ਹਦੀ ਕਲਾ ਜੀ।
ਚਲੋ ਵਧੀਆ। ਕਿਵੇਂ ਚੱਲਦਾ ਕੰਮ ਕਾਰ?
ਕਾਰੋਬਾਰ ਸੋਹਣਾ, ਵਾਹਿਗੁਰੂ ਦੀ ਕਿਰਪਾ।
ਚਲੋ, ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਓਕੇ,
ਫੋਨ ਨੰਬਰ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਠੀਕ ਹੈ ਬਾਈ।
ਨੇੜੇ ਦੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਸਹਿਣਾ ਹੈ, ਮਾਨਸਾ ਵਾਲੇ ਪਾਸੋਂ ਤਪਾ ਨੇੜੇ ਹੈ, ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਪੈ
ਹੂੰ ਹੂੰ ਓਕੇ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਜਾਂਦਾ। ਇਹ ਦੂਜਾ ਸੂਆ ਸੂਈ ਆ, ਚੌਥਾ ਦਿਨ ਸੂਈ ਨੂੰ ਹੈ, ਮਗਰ ਇਹਦੇ ਵੱਛੀ ਆ ਟੌਪ ਕਲਾਸ ਦੀ,
ਓਕੇ ਓਕੇ। ਹੂੰ ਤੇ
ਰਿਕਾਰਡ ਪ੍ਰੋਪਰ ਮਿਲ ਜੂ। ਅੱਜ ਮੰਨ ਲਓ ਵੀ ਵੱਛੀ ਤੇ ਫੀਟਿੰਗ ਲੇਵੇ ਲੂਵੇ ਦੇਖ, ਢਾਂਚਾ ਢੁੰਚਾ ਬਹੁਤ ਸੋਹਣਾ ਹੈ ਨਾ ਪੁੱਤ।
ਕਿਆ ਬਾਤ। ਹੂੰ ਲੇਵਾ ਬੜਾ ਫਿੱਟ
ਹਾਂ, ਐ ਫਿੱਟ ਪੱਕੇ ਲੇਵੇ ਦੀ ਵੱਛੀ ਆ,
ਫਾੜੀ ਵਾਲਾ ਆਰਡਰ ਲੈ ਐ ਖੁੱਚਾਂ ਦੇ ਉੱਤੇ ਉੱਤੇ ਲੇਵਾ ਕਹਿੰਦੇ ਲੈ।
ਜਮਾ ਐ ਫਿੱਟ ਫਿੱਟ ਦੀ।
ਥਣ ਦੇਖੋ ਕਿੰਨਾ ਚੰਗਾ ਲੱਗਾ, ਪੂਰੀ ਵਿੱਥੀ ਤੇ ਕੱਲਾ ਕੱਲਾ
ਹੁਣ ਐ ਮੰਨ ਲਓ ਵੀ ਅਗਲਾ ਵੀਹ ਕਿਲੋ ਮੰਨ ਕੇ ਸੌਦਾ ਕਰ ਲੇ, ਬਾਈ ਕਿਲੋ ਬੋਲੀ।
ਖੋਲੀ ਬਾਈ, ਤੋਰੀ ਮਾੜੀ ਜੀ।
ਹਾਂਜੀ
ਫੁੱਲ ਕੱਦ ਫੁੱਲ ਬਰੀਡ, ਬੱਚਾ ਦੇਤਾ ਬੱਚੀ, ਬੱਚੀ ਬਾਹਲੀ ਚੰਗੀ ਦਿੱਤੀ ਆ ਨਾ।
ਹਾਂ, ਬੱਚੀ ਬੱਚੀ ਅੱਧ ਚ ਆਉਂਦੀ ਆ ਬੈਠ ਦੇ, ਟੌਪ ਟੀਕੇ ਦੀ ਆਪਾਂ ਪ੍ਰੋਪਰ ਰਿਕਾਰਡ ਦੇ ਦਾਂਗੇ ਸਾਰਾ।
ਬੱਚੀ ਦੇਖ ਬਾਈ, ਕਿਆ ਬਾਤ। ਹਾਂ ਬਹੁਤ ਚੰਗਾ ਬੱਚਾ ਦਾ। ਓਕੇ ਬਾਈ, ਸੀਮਨ ਦਾ ਰਿਕਾਰਡ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਿਲ ਜੂਗਾ। ਫੇਸ ਦੀ ਬਿਊਟੀ ਬਿਊਟੀ ਦੇ ਕਰਮਾਂ ਦੀ ਨਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ।
ਬਾਹਲੀ ਸੋਹਣੀ ਆ।
ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਗਾ, ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ ਬਾਈ। ਕਿੰਨਾ ਕੁ ਬੌਲਾ ਬਾਈ ਹੁਣ?
ਅੱਜ ਆਪਾਂ ਮੰਨ ਲਓ ਵੀ ਬਾਈ ਕਿਲੋ ਹੋਊਗਾ, ਵੀਹ ਮੰਨ ਕੇ ਸੌਦਾ ਕਰ ਲਿਆ।
ਚੱਕ
ਢਾਂਚਾ ਵਿਖਾ ਦੇ ਬਾਹਰ ਦਾ, ਕੱਦ ਕੁੱਦ ਤੇ ਲੰਮਾਈ
ਢਾਂਚਾ ਤਾਂ ਕਮਾਲ ਆ ਬਾਈ, ਇੱਕ ਨੰਬਰ ਢਾਂਚਾ ਹੈਗਾ, ਕੱਦ ਬਹੁਤ ਆ ਯਾਰ ਬੈੜ ਦਾ ਹਨਾ।
ਬਾਹਲਾ ਕੱਦ ਆ ਜੀ, ਇੱਕ ਨੰਬਰ ਚੀਜ਼ ਹੈ ਨਾ ਪੁੱਤ।
ਹੂੰ ਸਹੀ ਗੱਲ ਆ। ਕੀ ਮੁੱਲ ਆ ਭਰਾ ਜਾਇਜ਼ ਫਿਰ ਖਿੱਚ ਕੇ ਜੀ?
ਜੈ ਜਿਹਦਾ ਬਸ ਮੁੱਲ ਵੇਖ, ਕਰਾਉਣ ਨੂੰ ਤਾਂ ਚਾਹੇ ਇਹਦਾ ਇੱਕ ਤੀਹ ਕਰਾ ਲੇ, ਠੀਕ ਹੈ, ਇੱਕ ਪੰਦਰਾਂ ਜੋ ਮਾਨਤਾਨ ਕਰ ਦੂੰ।
ਹੂੰ ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਚੋਂ ਮਾਨਤਾਨ ਹੋਊਗਾ।
ਬਹੁਤ ਚੰਗੀ ਬੱਚੀ ਆ, ਨਜਾਇਜ਼, ਬਾਕੀ ਮਗਰ ਬੱਚੀ ਬਹੁਤ ਸੋਹਣੀ ਆ।
ਹੂੰ ਬੱਚੀ ਬਹੁਤ ਚੰਗੀ ਆ। ਲੈ ਚੱਲ ਬਾਈ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਣ ਦਾ, ਬਰੀਡ ਫੁੱਲ ਆ।
ਅੱਗੇ ਧਾਰਾਂ ਧੂਰ ਆਪਾਂ ਮਾਰ ਕੇ ਵਿਖਾ ਦਾਂਗੇ, ਕੋਈ ਚੱਕਰ ਨਹੀਂ।
ਬਾਕੀ ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਾਈ, ਕਿਉਂ ਬੱਚੀ ਨੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਿ ਨਹੀਂ ਬਈ।
ਹਾਂ, ਡਾਇਮੰਡ ਪੀਸ ਆ। ਹਾਂ,
ਦੋ ਨਗ ਮਿਲ ਜਾਣੇ, ਦੋ ਨਗ। ਦੇਖੋ ਬਰੀਡ।
ਇਹ ਤਾਂ ਫਿਰ
ਹੂੰ ਬੱਚੀ
ਬਾਕੀ ਤੀਹ ਕਿਲੋ ਦੁੱਧ ਗਾਂ ਖੁੱਲ੍ਹਾ ਡੁੱਲਾ ਪਾ ਦੂ।
ਓਕੇ ਬਾਈ।
ਹਾਂ, ਨਵਾਂ ਹਾਣ ਹੈ, ਬਾਕੀ ਢਾਂਚਾ ਢੂੰਚਾ ਲੇਵਾ ਫੀਟਿੰਗ ਦਾ।
ਹੂੰ ਸਹੀ ਗੱਲ ਆ ਬਾਈ। ਹੂੰ ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਲਓ ਜੀ,
ਠੰਡੀ ਫੁੱਲ ਆ ਹਨਾ, ਬਾਕੀ ਚੋਣ ਦੇਖੋ ਤੁਸੀਂ, ਕਿਆ ਬਾਤ ਆ ਬਈ, ਚੋਣ ਹੀ ਬਾਹਲਾ ਚੰਗਾ ਕਰਮ ਵਾਲੀ ਦਾ ਕਿ ਨਹੀਂ।
ਜੇ ਆਹ ਨਹੀਂ ਠੰਡੀ ਹੋਊ ਤਾਂ ਹੋਰ ਕਿਹੜੀ ਹੋਊਗੀ?
ਖੜਕਾ ਸੁਣਦਾ ਚਵਾਈ ਦਾ ਵੀਡੀਓ ਦੇ ਵਿੱਚ ਲੈ, ਇੱਕ ਨੰਬਰ ਚਵਾਈ ਆ ਜਿਵੇਂ ਮਰਜੀ।
ਹਲੇ ਤਾਂ ਚਵਾਂਗਾ ਖੁੱਲੀ ਜਾਣਗੀਆਂ ਜਿਵੇਂ ਜਿਵੇਂ ਉਹ ਬਣੀ ਜਾਊਗਾ ਐਕਸਪੀਰੀਅੰਸ ਚੁਆਈ ਦਾ, ਚੁਆਈ ਵਧਣੀ ਹੈ।
ਹੂੰ, ਸਹੀ ਗੱਲ ਆ ਬਾਈ। ਹੂੰ, ਲੈ ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜੀ ਚੋਈ ਚੱਲ, ਬਾਹਲੀ ਚੰਗੀ ਚਵਾਈ ਆ ਕਿ ਨਹੀਂ।
ਬੱਤ ਹੋ ਕੇ ਖੜੀ ਹੈ ਬਾਹਰ, ਹੁਣ ਕਸੀ ਹੋਗੀ। ਹਾਂ,
ਹੂੰ, ਕਿਆ ਬਾਤ ਆ, ਨਿਬੜਦੀ ਆ ਚਵਾਈ ਪੂਰੀ।
ਸਵਾਦ ਆਉਂਦਾ ਫਿਰ। ਐ ਗੱਲ ਆ ਦੇਖ, ਹੁਣ ਬੱਚੀ ਉਤਰੇ ਐ ਨਹੀਂ ਅੱਗੇ ਪਿੱਛੇ ਜੇ ਕਰਨਾ, ਜਿਵੇਂ ਅੱਗੇ ਪਿੱਛੇ ਜੇ ਹੋਈ ਜਾਂਦੀਆਂ।
ਹਾਂ, ਹੂੰ ਹੂੰ, ਠੀਕ ਆ।
ਹਾਂ, ਸਵਾਦ ਆਉਂਦਾ ਚੋਣ ਚ।
ਕਿਆ ਬਾਤ ਆ, ਪਾਣੀ ਬਾਹਲਾ ਚੰਗਾ ਹੈ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਪੁੱਤ,
ਬੱਚਾ ਦੇਤਾ ਬੱਚੀ, ਬੱਚੀ ਵੀ ਬਹੁਤ ਚੰਗੀ ਆ ਕਿ ਨਹੀਂ ਬਾਈ।
ਬਹੁਤ ਚੰਗਾ ਜਾਨਵਰ ਹੈ ਜੀ, ਬਹੁਤ ਚੰਗਾ।
ਹੂੰ,
ਬਾਕੀ ਚੰਗੇ ਸੀਮਨ ਚੰਗੇ ਦੀ ਆ।
ਓਕੇ ਬਾਈ।
ਹਾਂ, ਇਹ ਨਹੀਂ ਗੱਲ ਕੋਈ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਜੀ, ਇਹਨੂੰ ਅੱਜ ਤੀਜਾ ਦਿਨ ਹੈ।
ਇਹ ਕਦੋਂ ਸੂਈ ਹੈ ਵੀਰੇ? ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਵੀ ਬੱਚੀ ਹੈ ਜੀ।
ਬੱਚੀ ਯਾਰ ਬਹੁਤ ਚੰਗੀਆਂ ਨਾ ਬੱਚੀਆਂ, ਟੌਪ ਹੀ ਦਿੱਤੀਆਂ ਕਰਮ ਵਾਲੀਆਂ ਨੇ।
ਹਾਂਜੀ, ਮੈਂ ਕਿਹਾ ਟੌਪ ਨਗੀਨੇ ਐ, ਦੇਖ ਮੂੰਹ ਮਾਂ ਦੇ ਪਿਆਰੇ ਬੱਚੇ ਐ, ਬੱਚੀਆਂ ਬਹੁਤ ਬੜਾ ਵੀ ਬਹੁਤ ਖੂਬਸੂਰਤ ਹੈ।
ਹੂੰ, ਕਿਆ ਬਾਤ, ਬਹੁਤ ਚੰਗੀ। ਕਿੰਨਾ ਕੁ ਬੋਲਾ ਹੁਣ?
ਹੁਣ ਇਹਦੇ ਥੱਲੇ ਐ ਮੰਨ ਲਓ ਵੀ ਬੋਲਾ ਹੋਊਗਾ ਜ਼ਿਆਦਾ, ਸਤਾਰਾਂ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ।
ਹੂੰ, ਓਕੇ, ਖੋਲ ਦੇ ਮਾੜੇ।
ਤੇ ਚੋਣ ਚੋਆ ਠੰਡੀ ਠੁੰਡੀ ਆਪਾਂ ਮਾਰ ਦਾਂਗੇ ਧਾਰਾਂ ਲੈ,
ਹੂੰ ਹੂੰ,
ਕੋਈ ਐਸੇ ਭਰ ਦੀ ਖੂਬੀ ਨਹੀਂ।
ਠੀਕ ਆ। ਠੰਡੀਆਂ ਸੀਲ ਫੁੱਲ ਧਾਰਾਂ ਬਾਈ, ਕੋਈ ਇਹਨਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ।
ਦੁੱਧ ਪੱਚੀ ਛੱਬੀ ਕਿਲੋ ਬੱਤ ਬੱਤ ਦੀ ਸੇਵਾ ਵਾਲਾ ਲੈ ਲੂ, ਚੰਗੀ ਸਾਂਭ ਵਾਲਾ ਤੀਹ ਕਿਲੋ ਦੁੱਧ ਲੈ ਲੂ ਬੈਠ ਤੋਂ।
ਹੂੰ ਹੂੰ, ਬਾਕੀ ਤੋਰਾ ਚੈੱਕ ਕਰੋ, ਲੈ ਤੋਰਾ ਵੀ ਕਮਾਲ ਦਾ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਿ ਨਹੀਂ ਕਰਮ ਵਾਲੀ ਦਾ।
ਪ੍ਰਿੰਟ ਤੇ ਸਫਾਈ ਦਿਖਾ ਦੇ ਬੈਠ ਦੀ।
ਹੂੰ, ਕਿਆ ਬਾਤ ਆ ਬਾਈ, ਇੱਕ ਨੰਬਰ ਤੋਰਾ, ਇੱਕ ਨੰਬਰ ਬਰੀਡ, ਥਾਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ।
ਆ ਜਾ ਪੁੱਤ, ਹਾਲ ਤਾਂ ਮੰਨ ਲੈ ਵੀ ਸੂਆ ਸਾ ਚੱਕਣਾ ਬੈਠ ਨੇ ਹੋਰ ਹੀ ਚੀਜ਼ ਬਣ ਜਾਣਾ। ਫੇਸ ਫੂਸ ਵਿਖਾ ਦੇ ਬੱਚੀ ਦਾ, ਐਨ ਨਜ਼ਾਰੇਦਾਰ ਚੀਜ਼ ਨੇ, ਜਿਹੜਾ ਚੋਊਗਾ ਯਾਦ ਰੱਖੂ, ਲਾਂਭਾ ਨਹੀਂ ਦਿੰਦਾ।
ਹੂੰ, ਕਿਆ ਬਾਤ। ਹੂੰ, ਲਾਂਭਾ ਨਹੀਂ ਦਿੰਦਾ। ਠੀਕ ਆ।
ਹਾਂ, ਬਾਕੀ ਜਾਨਵਰ ਦੋ ਹੈ ਖਰੇ ਪਰੇ ਦੁੱਧ ਵਾਲੇ ਆ।
ਹੂੰ ਹੂੰ
ਇਹ ਵਹਿੜ ਦਾ ਆਪਾਂ ਮੁੱਲ ਜ਼ਿਆਦਾ ਨਹੀਂ ਕਰਦੇ, ਪਚਾਨਵੇਂ ਹਜ਼ਾਰ ਚੋਂ ਮਾਨਤਾਨ ਕਰਦੇ,
ਹੂੰ, ਜਮਾ ਜਾਇਜ਼ ਮੁੱਲ ਆ, ਪਚਾਨਵੇਂ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ ਬਾਈ।
ਜਮਾਂ ਜਾਇਜ਼ ਜੇ ਮੁੱਲ ਕਰੇ ਆਪਾਂ, ਕੋਈ ਬੇਫਾਲਤੂ ਜਿਹਾ ਨਹੀਂ ਕਰੇ।
ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਹੂੰ, ਬੈੜ ਚੰਗੀ ਆ ਖੈਰ ਹਨਾ।
ਪੂਰੀ ਫੁੱਲ ਚੰਗੀ ਹੈ ਜੀ।
ਤੋਰਾ ਤੂਰਾ ਇੱਕ ਨੰਬਰ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਬੱਚਾ ਆ ਗਿਆ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ, ਨਾਲ ਹੀ ਤਿਆਰ ਹੋ ਜਾਣਾ।
ਆ ਜਾ ਪੁੱਤ,
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ।
ਹੁਣ ਬਿਰਲੀ ਗਾਂ ਮਗਰ ਬੱਚੀ ਮਿਲਦੀ ਹੈ ਡਾਕਟਰ।
ਸਹੀ ਗੱਲ ਆ ਬਾਈ। ਹੂੰ, ਇਹਦੇ ਤਾਂ ਨਿਆਣਾ ਵੀ ਨਹੀਂ ਪਾਉਣ ਦੀ ਲੋੜ ਹੈ, ਪਾਉਣਾ ਪਾਓ ਬਾਈ ਕਹਿੰਦਾ, ਨਹੀਂ ਪਾਉਣਾ ਨਾ ਪਾਓ।
ਹਾਂ, ਮੈਂ ਕਿਹਾ ਕੁਛ ਨਹੀਂ ਕਹਿੰਦਾ, ਸਮਾਂ ਉਹ ਬੈਠ ਨੇ ਵੀ ਹਲਕਤ ਮੰਨੀ ਹੈ ਨਿਆਣੇ ਦੀ,
ਚੋਣ ਕਿਆ ਬਾਤ ਆ ਯਾਰ, ਇੱਕ ਨੰਬਰ ਚੋਣ ਆ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ।
ਸਵਾਦ ਆ ਜਾਂਦਾ ਚੋਣ ਚ।
ਮੈਂ ਕਹਿੰਦਾ ਯਾਰ ਖੜਕਾ ਸੁਣਦਾ ਚਵਾਈ ਦਾ ਕਿ ਨਹੀਂ, ਅੱਖਾਂ ਮੀਚ ਕੇ ਚਵਾਈ ਦਾ ਪਤਾ ਲੱਗ ਜੂ ਵੀ ਚੰਗੀ ਆ।
ਹੂੰ,
ਲੈ ਕਿਆ ਬਾਤ ਹੈ, ਥਣ ਤਾਂ ਦੇਖ ਲੱਗਿਆ ਬਾਈ।
ਡੰਗ ਤੇ ਬਾਹਲਾ ਸੋਹਣਾ ਥਣ ਹੈ, ਤਾਂ ਐ ਬਣਾ ਜਾਣਾ ਭਲੂਣ ਭਲਾਣ ਲਾ ਕੇ ਬੱਚੀ ਨੇ।
ਹੂੰ
ਲੈ ਮਿਲਕ ਵੇਨ ਦੇਖ ਲੈ ਚਾਰ ਸਪਰੇ, ਟੈਕਚਰ ਚੰਗਾ ਗਾ ਤੇ ਬਾਕੀ ਸਫੇਸ ਥਣਾ ਨਾ ਐ ਕੱਲਾ ਕੱਲਾ ਪਿਆ।
ਬਾਕੀ ਮੁੱਲ ਜਾਇਜ਼ ਹੈ। ਹਾਂ, ਸਹੀ ਗੱਲ। ਹੂੰ ਬਾਕੀ ਬੱਚੀਆਂ ਨੇ ਮਗਰ ਕਹਿੰਦੇ ਬਾਈ, ਬੱਚੀਆਂ ਦਾ ਮੁੱਲ ਪਾਇਓ।
ਬੱਚੀਆਂ ਨੇ ਇਹ ਜਾਨਵਰ ਬਹੁਤ, ਹਾਂ ਬੱਚੀਆਂ ਵੀ ਓਕੂ ਐ ਨਹੀਂ ਬਲੂੰਗੜੇ ਜਾਂ ਫੁੱਲ ਰਿਕਾਰਡ ਦੇ ਜਾਨਵਰ ਆ।
ਹੂੰ ਸਹੀ ਹੈ ਬਾਈ। ਹੂੰ ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ ਜੀ,
ਹਾਂਜੀ, ਇਹ ਪਹਿਲਾ ਸੂਆ ਸੂਈ ਆ, ਇਹਦੀ ਅੱਜ ਮੰਨ ਲਓ ਵੀ ਤੀਜੇ ਡੰਗ ਦੀ ਚਵਾਈ ਸੁਬਾਹ ਹੋਈ ਆ, ਇਹ ਕੱਲ ਦੀ ਸੂਈ ਵੀ ਆ।
ਕਦੋਂ ਸੂਈ ਹੈ ਜੀ? ਹੂੰ ਹੂੰ
ਹੁਣ ਚੌਦਾਂ ਕਿਲੋ ਬੌਲੀ ਹੋਊਗੀ ਇਹਦੇ ਥੱਲੇ, ਬੱਚੀ ਥੱਲੇ।
ਠੀਕ ਆ।
ਐ ਹੋ ਜਾ ਪੁੱਤ, ਐ ਕਿਉਂ ਕਰਦੀ ਆ?
ਬੱਚਾ ਇਹਨੇ ਬੱਚਾ ਦੇਤਾ ਹੈ, ਇਹਨੇ ਬੱਚਾ ਦੇਤਾ ਮੈਂ ਕਿਹਾ।
ਇਹਨੇ ਬੱਚਾ ਦੇਤਾ, ਲੱਗਿਆ ਸੈਕਸਰ ਸੀਗਾ, ਇਹਨੇ ਭਾਗਾਂ ਵਾਲੀ ਨੇ ਬੱਚਾ ਦੇਤਾ, ਪਰ ਬੱਚੀ ਨੂੰ ਨਾ ਔਲ ਨਾ ਫੌਲ ਨਾ ਭਲੂਣ, ਲੈ ਵਾਲੀ ਸੋਹਣੀ ਸਕੀਨ ਬੱਚੀ।
ਹੂੰ ਹੂੰ ਬਾਈ ਲੇਵਾ ਦੇਖੀ। ਹੂੰ ਮੇਰਾ ਦੁੱਧ ਵਾਲਾ ਲੇਵਾ ਕਿ ਨਹੀਂ, ਪੂਰਾ ਸਫਾਈ ਵਾਲਾ, ਕੋਈ ਭਾਲ ਨਹੀਂ ਹਨਾ।
ਹਾਂ ਐ
ਥਾਣ ਦੇਖ, ਮੂੰਹ ਦਿਖਾ ਦਿੰਦੇ ਥਾਣ।
ਬਾਕੀ ਬੱਚੀ ਕੱਚੀ ਉਮਰ ਦੀ ਆ, ਚੌਕੀ ਆ ਮੂੰਹੋਂ, ਜਿਹੜਾ ਮਰਜੀ ਮੂੰਹ ਪੱਟ ਕੇ ਵੇਖ ਲਿਆ ਵਾਲਾ।
ਹੂੰ ਵੇਖੋ ਲੈ, ਇਹਦੀ ਦੇ ਪਾਏ ਵਰਗੇ ਥਾਣ, ਨਾੜਾ ਨੂਣਾ ਫੁੱਲ ਚੰਗੀ।
ਹਾਂ
ਖੋਲੀ ਬਈ ਤੋਰੀ, ਫੁੱਲ ਬਰੀਡ ਆ, ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚਾ ਬਾਈ। ਹੂੰ ਹੂੰ ਹੂੰ
ਬੱਚੀ ਦਾ ਬਾਲੀ ਸੁਨੱਖੀ ਸੀ, ਜੇ ਕਿਤੇ ਬੱਚੀ ਦੇ ਜਾਂਦੀ। ਕੀ ਕਰੇਗਾ ਐਤਕੀ ਸੈਕਸਲਾ ਬੱਚੇ ਆਈ ਜਾਂਦੇ ਆ।
ਕੋਈ ਚੱਕਰ ਨਹੀਂ। ਫੇਸ ਦੇਖੋ, ਫੇਸ ਬੜਾ ਪਿਆਰਾ, ਕੱਟ ਕੁੱਟ ਦੇਖ ਫੇਸ ਤੇ ਨਾ, ਪ੍ਰਿੰਟ ਦਾ ਕਿੰਨਾ ਚੰਗਾ ਹੈਗਾ।
ਆ ਜਾ ਪੁੱਤ, ਬਾਲਾ ਪ੍ਰਿੰਟ ਚੰਗਾ ਬੱਚੀ ਦਾ, ਹੈ ਖੂਬਸੂਰਤ ਚੀਜ਼ ਆ।
ਹੂੰ ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਬਾਈ, ਬਿਊਟੀਫੁੱਲ ਆ। ਥਣ ਤਾਂ ਬਹੁਤ ਕਮਾਲ ਦਾ ਲੱਗਿਆ, ਚਵਾਈ ਵੀ ਉਨੀ ਚੰਗੀ ਹੋਊ।
ਮੈਂ ਕਿਹਾ ਉਹਨੂੰ ਹੀ ਚੰਗਿਆ ਜਿਹੜਾ ਲਿਆਊ, ਚਾਹੇ ਦਸ ਬਰੇ ਚੋਏ ਬਾਹਰ ਡੋਲਰ ਵਾਲੀ ਦੀ ਗੁਲਾਈ ਗਲੂਈ ਆ, ਜਦੋਂ ਉਹ ਸੂਆ ਚੱਕ ਗਈ ਤੇ ਚੁਆਂਗਾ ਹੋ ਗਈਆਂ ਬੱਚੀ ਦੀਆਂ, ਬੱਚੀ ਨੇ ਹੋਰ ਬਣਾਉਣਾ।
ਹੂੰ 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 ਮਾਲ ਯਾਰ ਸਾਰਾ ਹੀ ਖਰਾ ਹੈਗਾ ਕਿ ਨਹੀਂ, ਇੱਕ ਨੰਬਰ ਮਾਲ ਆ ਲੈ, ਬਿਊਟੀਫੁਲ।
ਹਾਂ ਲੈਂਦੇ ਨਹੀਂ ਆਪਾਂ, ਆਪਾਂ ਨਾ ਮੰਡੀਆਂ ਚੋਂ ਲੈਣਾ ਨਾ ਮੰਡੀਆਂ 'ਚ ਵੇਚਣਾ।
ਹੂੰ
ਇਹ ਬੈਠ ਥੇ ਸਕੀਨੀ ਸਕੂਨੀ ਚੈਨ ਕੱਲਾ ਕੱਲਾ ਸਪੇਸ ਦਿਖਾ ਦੇ ਥਣਾਂ ਦੀਆਂ ਪਈ।
ਹੂੰ ਲੈ ਦਿਖਾ ਨੇ ਨੇੜ ਤੋਂ ਆਪਾਂ ਦੁਬਾਰੇ ਕੈਮਰਾ ਜ਼ਰੂਰ ਮਾਰਦੇ ਆ।
ਹਾਂ ਖੜ ਜਾ ਪੁੱਤ,
ਲੈ ਬੜਾ ਚੰਗਾ ਲੇਵਾ ਬਾਈ।
ਨਾ ਪੁੱਤ ਨਾ, ਬਾਲਾ ਬਾਲਾ ਐ ਫੀਟਿੰਗ ਦਾ ਆਰਡਰ ਸਾਰੀ ਉਮਰ ਬੰਦਾ ਯਾਦ ਰੱਖੂਗਾ।
ਹੂੰ ਹੂੰ ਸਹੀ ਗੱਲ ਆ ਵੀ ਵੈੜ ਇੱਕ ਚੀਜ਼ ਆ ਕਿ ਨਹੀਂ।
ਹਾਂਜੀ,
ਲੈ ਚੱਲ, ਕੀ ਮੁੱਲ ਆ ਫਿਰ ਜਾਇਜ਼?
ਇਹਦਾ ਆਪਾਂ ਬਸ ਜਾਇਜ਼ ਹੀ ਮੁੱਲ ਕਰਾਂਗੇ, ਇੱਕ ਪੰਜ ਚੋਂ ਛੋੜ ਕਰਾਂਗੇ, ਕੋਈ ਸਵਾ ਲੱਖ ਨਹੀਂ ਡੇਢ ਨਹੀਂ।
ਠੀਕ ਆ, ਇੱਕ ਲੱਖ ਪੰਜ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ। ਪ੍ਰਿੰਟ, ਕੱਦ, ਥਣ, ਲੇਵਾ ਇੱਕ ਨੰਬਰ ਆ, ਕਿਸੇ ਪਾਸਿਓਂ ਵੈੜ ਹੱਥ ਧਰਾ ਨਹੀਂ ਬਾਈ ਕਿ ਨਹੀਂ।
ਭੋਰਾ ਵੀ ਨਹੀਂ ਰੱਤੀ ਭਰ, ਨਵਾਂ ਹਾਣ ਹੈ, ਜਿਹੜਾ ਲਿਆਊਗਾ ਨਿੱਤ ਨਹੀਂ ਬਦਲਣੀ ਪੈਣੀ, ਬੱਚੇ ਲੈ ਲੈ ਜਿਹੇ ਜਿਹੇ ਮਰਜੀ।
ਹੂੰ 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 ਸਹੀ ਆ ਬਾਈ, ਸਹੀ ਆ,
ਬੱਚੇ ਦਾ ਕੁਦਰਤੀ ਬੱਚਾ ਆ ਗਿਆ ਤੇ ਦੇਖ ਕਹੇ ਆ ਖੂਬਸੂਰਤ ਬੱਚਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੋ ਜਾ ਇੱਧਰ।
ਬਾਕੀ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ, ਮਾਰ ਦੋ ਭਰਾ ਧਾਰਾਂ ਮਾਰ।
ਹਾਂਜੀ ਹਾਂਜੀ ਮਾਰਦੇ।
ਠੰਡੀ ਇਹ ਵੀ ਬਹੁਤ ਆ ਹਨਾ।
ਮੈਂ ਹਾਂ
ਬਾਕੀ ਚੋਣ ਦਿਖਾਉਂਦੇ ਆ ਲੈ, ਕਿਆ ਬਾਤ ਆ, ਬਾਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ ਆ।
ਬਾਲੀ ਚੰਗੀ ਐ, ਸਵਾਦ ਆਉਂਦਾ।
ਲੈ ਥਾਣੀ ਦੱਸਦਾ ਸੀ, ਥਾਣੀ ਗਵਾਹੀ ਭਰਦਾ ਹੈਗਾ।
ਹਾਂ
ਲੈ ਮੂਹਰਲੇ ਥਣਾਂ ਚ ਬਾਈ ਚੈੱਕ ਕਰੋ, ਹੱਥੀ ਚੋਇਓ ਚਾਹੇ ਮਸ਼ੀਨਾਂ ਚ, ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ ਬਾਈ। ਬਰੀਡ ਨਹੀਂ
ਨਗੀਨਾ ਨਗੀਨਾ ਜਿਹੜਾ ਲੈ ਜਾਊਗਾ, ਇਹੋ ਜਿਹਾ ਲੋਕ ਇਹੋ ਜਿਹੀਆਂ ਸੱਠ ਸੱਠ ਹਜ਼ਾਰ ਨੂੰ ਉਸਰਾਂ ਵੱਛੀਆਂ ਦਿੰਦਾ।
ਨਾੜਾਂ ਦੇਖ ਪਹਿਲਾਂ ਤੂੰ ਹੂੰ
ਹਾਂਜੀ, ਸੱਠ ਸੱਠ ਹਜ਼ਾਰ ਨੂੰ ਵੱਛੀਆਂ ਦਿੰਦਾ ਅਗਲਾ ਉਸਰਾ ਇਹੋ ਜਿਹਾ।
ਹੂੰ ਜਮਾ ਖਿੱਚ ਕੇ ਮੁੱਲ, ਠੰਡੀ ਸੀਲ ਸੂਈ ਸਵਾਈ ਬਈ, ਠੰਡੀ ਠੁੰਡੀ ਦਾ ਫੁੱਲ ਆ ਕਿ ਨਹੀਂ? ਖੋਲ ਦੇ ਬਈ ਨਿਆਣਾ ਖੋਲ।
ਮੈਂ ਕਿਹਾ ਜੀ ਭੋਰਾ ਵੀ ਔਲ ਫੋਲ ਨਹੀਂ ਕੁਛ।
ਅੱਗੇ ਲਾਸਟ ਤੇ ਗੱਬਣ।
ਇਹ ਗੱਭਣ ਹੈ ਜੀ, ਇਹ ਦੂਜਾ ਸੂੰਦੀ ਹੈ ਜੀ।
ਕਿਹੜਾ ਸੂਆ ਵੀਰੇ, ਕਿੰਨੇ ਦਿਨ ਲਊ ਜੀ,
ਇਹ ਬਸ ਮੰਨ ਲਓ ਵੀ ਪੰਜ ਚਾਰ ਦਿਨ ਲੈ ਜੂਗੀ।
ਕਿੰਨਾ ਕੁ ਰਿਕਾਰਡ ਇਹਦਾ?
ਠੰਡੀ ਸੀਲ ਹੈ, ਰਿਕਾਰਡ ਗਾਂ ਚੌਵੀ ਪੱਚੀ ਕਿਲੋ ਦੁੱਧ ਪਾ ਦੂ ਖੁੱਲਾ।
ਹੂੰ ਬਾਹਲੀ ਜਾਨ ਵਾਲੀ ਆ ਨਾ।
ਜਰਸੀ ਵਾਲਾ ਜਾਨ ਪਈ ਆ ਦੁੰਬੇ ਵਰਗੀ। ਇਹ ਸੀਲ ਸਾਊ ਦਾ ਅੰਤ ਕੋਈ ਨਹੀਂ।
ਹੂੰ ਹੈਂਡ ਫੁੱਲ ਉਹ ਦੇਖੀ।
ਲੈ ਹਲੇ ਤਾਂ ਲੈ ਝੋਲ ਬੰਨ ਦੇਣੇ ਨੇ।
ਲੈ ਮੈਂ ਕਹਿੰਦਾ ਕਿਆ ਬਾਤਾਂ ਬਾਈ, ਲੈ ਠੰਡੀ ਬਹੁਤ ਆ ਯਾਰ ਹਨਾ।
ਲੈ ਮੈਂ ਕਿਹਾ ਚਾਹੇ ਕੋਈ ਯਾਰ ਮੰਜਾ ਅੜਾ ਕੇ ਪੈ ਜੇ ਥੱਲੇ, ਪੈਰ ਨਹੀਂ ਚੱਕਣਾ, ਉਹ ਝਾਕਦੀ ਆ।
ਹੂੰ ਖੋਲੀ ਬਾਈ, ਤੋੜ ਕੇ ਦਿਖਾ ਦੇ। ਬਰੀਡ ਫੁੱਲ ਆ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਊਗੀ, ਲੱਜਦਾ ਦੇ ਦੂ।
ਮੂਹਰੇ ਗਰਮੀ ਗੁਰਮੀ ਆਉਣੀ ਆ ਜਿਵੇਂ ਲੱਜਤਾਂ ਦੇ ਦੂਗੀ। ਸਾਲ ਦਸ ਮਹੀਨੇ ਦੁੱਧ ਦੇਊ ਡੱਕਮਾ।
ਫੇਸ ਬੜਾ ਪਿਆਰਾ ਹਨਾ।
ਹਾਂਜੀ
ਹੂੰ ਮੈਕਸ ਜੀ ਬਰੀਡ ਆ, ਮੱਝ ਨਾਲ ਦਾ ਦੁੱਧ ਦੇ ਦੂਗੀ।
ਹਾਂ, ਬਸ ਬਲੈਕ ਚ ਆ ਗਈ ਹੈ, ਜਰਸੂਈ ਆ।
ਬਾਕੀ ਤੋਰਾ ਚੈੱਕ ਕਰੋ ਲੈ। ਹਾਂ ਗੱਬਣਾ ਗੱਬਣਾ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ ਬਈ। ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਗਾ। ਕਿਆ ਬਾਤ,
ਆਇਆ ਪੁੱਤ ਆਇਆ, ਅੱਕ ਦੀ ਮਣੀ
ਲੈ ਚੱਲ।
ਆਇਆ ਪੁੱਤ ਆਇਆ। ਓ
ਬਰੀਡ ਬਹੁਤ ਆ ਬੈਠ ਤੇ ਕਿ ਨਹੀਂ।
ਬਾਹਲੀ ਚੰਗੀ ਆ ਜੀ, ਬਾਹਲੀ ਚੰਗੀ ਆ।
ਹੂੰ ਹੂੰ ਫੇਸ ਫੂਸ ਦੇ ਲੈ ਬਾ ਮੋੜ ਲਾ, ਕੋਈ ਨਹੀਂ ਮੋੜ ਲਾ, ਥੋੜਾ ਬਾਹਰ ਨੂੰ ਜਗਦੀ ਆ, ਕੋਈ ਚੱਕਰ ਨਹੀਂ।
ਹਾਂਜੀ, ਮਾੜਾ ਜਿਹਾ ਜਾਗਦੀ ਆ ਧੁੱਪ ਧੁੱਪ ਜੀ ਦਾ ਕਰਕੇ। ਊਂ ਤਾਂ ਕੁੰਨੀ ਕਾਨੀ ਦਾ ਤਾਂ ਅੰਤ ਨਹੀਂ ਕੋਈ, ਨਿੱਗਰ ਨੁੱਗਰ ਬਹੁਤ ਹੈਗਾ।
ਹੂੰ ਕੀ ਮੁੱਲ ਆ ਫਿਰ ਕੱਚੀ ਦਾ? ਜਾਇਜ਼ ਆ ਬਈ,
ਕੱਚੀ ਅੱਜ ਆਪਾਂ ਪਝੱਤਰ ਚੋਂ ਛੋੜ ਸੱਪਾ ਕਰ ਦਾਂਗੇ।
ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਚ ਮਾਨਤਾਨ ਹੋ ਜਾ।
ਹਾਂ, ਬਹੁਤ ਚੰਗਾ ਭਾਂਡਾ ਹੈ, ਜਿਹੜਾ ਬੰਦਾ ਲਊਗਾ ਬੱਚੇ ਪਾਲੂਗੀ, ਨਜ਼ਾਰੇ ਦੇਊਗੀ, ਐ ਨਹੀਂ ਗੱਲ ਕੋਈ।
ਹੂੰ ਹੂੰ ਕਿੰਨਾ ਚੰਗਾ ਥਣ ਲੱਗਿਆ ਦੇਖੀ।
ਮੰਗਾ ਵਰਗੀ ਹੈ ਗਾਂ, ਬੜਾ ਚੰਗਾ ਝੋਲ ਝਾਲਾ ਮਹਾ।
ਹੂੰ ਕਿਆ ਢੱਲੀ ਬਹੁਤ ਪਈ ਆ, ਲੈ ਬਾਹਲੀ ਬਣੂਗੀ ਹਨਾ।
ਬਾਕੀ ਐਂ ਦੇ ਐ ਤਾਂ ਐ ਮੰਨ ਲੈ, ਐ ਕੱਢ ਦਨੇ ਫਲਾਕੇ ਨੇ।
ਲੈ ਚੱਲ ਮੋੜ ਕੇ, ਮੁੱਲ ਜਮਾ ਜਾਇਜ਼, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾ, ਉਹ ਨਹੀਂ ਹੁੰਦਾ, ਸਹੀ ਗੱਲ ਆ।
ਬਾਕੀ ਕੂਨਾ ਡੰਗਰ ਦਾ ਕੂਨ ਕੂਨਾ ਡੰਗਰ ਕੂਨਾ ਹੀ ਹੁੰਦਾ।
ਨਗਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।